ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਮਨੋਰੰਜਨ ਜਗਤ ਤੋਂ ਇੱਕ ਹੋਰ ਮੰਦਭਾਗੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਮਹਾਭਾਰਤ ਦੇ ਵਿੱਚ ਕਰਣ ਦਾ ਰੋਲ ਨਿਭਾਉਣ ਵਾਲੇ Pankaj Dheer ਦੀ ਅੱਜ ਸਵੇਰੇ ਦੇਹਾਂਤ ਹੋ ਚੁੱਕਿਆ। ਤਾਂ ਬੇਹੱਦ ਮੰਦਭਾਗੀ ਖਬਰ ਮਨੋਰੰਜਨ ਜਗਤ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੜੇ ਬਹੁਤ ਦਿਨਾਂ ਤੋਂ ਜਿਹੜਾ Pankaj Dheer cancer ਦੀ ਲੜਾਈ ਲੜ ਰਹੇ ਸੀ, ਪਰ ਅੱਜ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ। ਤਾਂ ਇੱਕ ਤੋਂ ਬਾਅਦ ਇੱਕ ਦਿੱਗਜ ਕਲਾਕਾਰਾਂ ਦੀ ਮੌਤ ਹੋ ਰਹੀ ਹੈ ਔਰ ਹੁਣ ਅੱਜ ਸਵੇਰੇ ਇਹ ਦੁਖਦਾਈ ਖਬਰ ਆਂਦੀ ਹੈ ਕਿ Pankaj Dheer ਸਾਡੇ ਵਿਚਕਾਰ ਨਹੀਂ ਰਹੇ, ਜਿਨ੍ਹਾਂ ਨੇ ਮਹਾਭਾਰਤ ਦੇ ਵਿੱਚ ਕਰਣ ਦਾ ਕਿਰਦਾਰ ਨਿਭਾਇਆ ਸੀ, ਘਰ ਘਰ ਦੇ ਵਿੱਚ ਆਪਣੀ ਖਾਸ ਪਹਿਚਾਣ ਵੀ ਬਣਾਈ ਸੀ, ਉਹ ਹੁਣ ਸਾਡੇ ਵਿਚਕਾਰ ਨਹੀਂ ਰਹੇ। ਚੌਦਾਂ ਅਕਤੂਬਰ ਦੀ ਦੇਰ ਰਾਤ ਉਹਨਾਂ ਨੂੰ ਅਖੀਰਲੀ ਸਾਹ ਉਹਨਾਂ ਨੇ ਲਿਆ ਔਰ ਉਹਨਾਂ ਨੇ ਅਚਾਨਕ ਦੇਹਾਂਤ ਹੋਣ ਦੀ ਖਬਰ ਪੂਰੀ ਫਿਲਮ ਅਤੇ ਟੈਲੀਵਿਜ਼ਨ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੌੜਦੀ ਹੈ। ਕਈ ਦਿਨਾਂ ਤੋਂ Pankaj Dheer ਹਸਪਤਾਲ ਦੇ ਵਿੱਚ ਦਾਖਲ ਸਨ ਔਰ ਦੱਸ ਦਈਏ ਕਿ ਕੈਂਸਰ ਦੇ ਨਾਲ ਲੰਬੀ ਲੜਾਈ, ਲੰਬੀ ਜੰਗ ਹਾਰ ਜਾਂਦੇ ਨੇ Pankaj Dheer ਔਰ ਅੱਜ ਸਵੇਰੇ ਉਹਨਾਂ ਵੱਲੋਂ ਆਖਰੀ ਸਾਹ ਲਿਆ ਜਾਂਦਾ ਔਰ ਕਰਣ ਦਾ ਕਿਰਦਾਰ ਉਹ ਹਮੇਸ਼ਾ ਦੇ ਲਈ ਅਮਰ ਕਰ ਗਏ ਨੇ। ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਕਿਰਦਾਰ ਜ਼ਿੰਦਾ ਹੈ। ਤਾਂ ਬੇਹੱਦ ਮੰਦਭਾਗੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। Pankaj Dheer ਜੋ ਕਰਣ ਦਾ ਕਿਰਦਾਰ ਨਿਭਾਉਂਦੇ ਸੀ, ਉਹ ਸਾਡੇ ਲਈ ਹੁਣ ਹਮੇਸ਼ਾ ਲਈ ਅਲਵਿਦਾ ਆਖ ਗਏ ਨੇ। ਤਾਂ ਸ਼ਾਨਦਾਰ ਅਦਾਕਾਰੀ, ਭਰਪੂਰ ਆਵਾਜ਼ ਔਰ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਖਾਸ ਜਗ੍ਹਾ ਉਹਨਾਂ ਨੇ ਮਹਾਭਾਰਤ ਤੋਂ ਬਣਾਈ। ਜੇਕਰ ਉਹਨਾਂ ਦੇ ਪੂਰੇ ਕਰੀਅਰ ਦੀ ਵੀ ਗੱਲ ਕਰਦੇ ਹਾਂ ਤਾਂ ਬਿਹਤਰੀਨ ਕਲਾ ਕਲਾਕਾਰੀ ਦੇ ਨਾਲ ਭਰਪੂਰ ਉਹਨਾਂ ਦਾ ਕਰੀਅਰ ਰਿਹਾ ਹੈ ਔਰ ਇਸ ਕਰਣ ਦੇ ਕਿਰਦਾਰ ਦੇ ਨਾਲ ਉਹਨਾਂ ਨੇ ਘਰ ਘਰ ਦੇ ਵਿੱਚ ਮਸ਼ਹੂਰੀ ਖੱਟੀ, ਪਰ ਅੱਜ ਉਹ ਸਾਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਏ ਨੇ। ਇਸ ਕਿਰਦਾਰ ਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਕੀਤਾ। ਲੋਕਾਂ ਨੇ ਉਹਨਾਂ ਨੂੰ ਬੇਸ਼ੁਮਾਰ ਪਿਆਰ ਜਿਹੜਾ ਕਰਣ ਦੇ ਰੂਪ ਦੇ ਵਿੱਚ ਦਿੱਤਾ, ਪਰ ਅੱਜ ਵੱਡਾ ਝਟਕਾ ਉਹਨਾਂ ਦੇ ਫੈਨਸ ਨੂੰ ਲੱਗਿਆ। Pankaj Dheer, ਜਿਨ੍ਹਾਂ ਨੂੰ ਲੋਕ ਕਰਣ ਦੇ ਨਾਮ ਦੇ ਨਾਲ ਵੀ ਜਾਣਦੇ ਸਨ ਕਿਉਂਕਿ ਉਹਨਾਂ ਦਾ ਕਿਰਦਾਰ ਹੀ ਇੰਨਾ ਜ਼ਿਆਦਾ ਪਪੂਲਰ ਸੀ। ਔਰ ਤੁਸੀਂ ਦੇਖੋ ਕਿ ਬਹੁਤ ਲੰਮੇ ਅਰਸੇ ਤੋਂ ਉਹਨਾਂ ਨੂੰ ਕੈਂਸਰ ਸੀ, ਹਾਲਾਂਕਿ ਟਰੀਟਮੈਂਟ ਚੱਲ ਰਿਹਾ ਸੀ, ਮਾਹਿਰ ਡਾਕਟਰ ਉਹਨਾਂ ਦੀ ਸਿਹਤ ਦਾ ਦਿਨ ਰਾਤ ਧਿਆਨ ਰੱਖ ਰਹੇ ਸਨ, ਪਰ ਅੱਜ ਉਹ ਜ਼ਿੰਦਗੀ ਦੀ ਜੰਗ ਹਾਰ ਜਾਂਦੇ ਹੈ ਔਰ ਸਾਨੂੰ ਹਮੇਸ਼ਾ ਲਈ ਅਲਵਿਦਾ ਆਖ ਗਏ ਨੇ। ਤਾਂ ਦੱਸ ਦਈਏ ਕਿ Pankaj Dheer ਦਾ ਅੰਤਿਮ ਸੰਸਕਾਰ ਪੰਦਰਾਂ ਅਕਤੂਬਰ ਨੂੰ ਮੁੰਬਈ ਦੇ ਵਿਲੇ ਪਾਰਲੇ ਸਥਿਤ ਵਿੱਚ ਕੀਤਾ ਜਾਏਗਾ ਔਰ ਉਹਨਾਂ ਦੇ ਪਰਿਵਾਰ, ਕਰੀਬੀ ਦੋਸਤ ਜਿਹੜੇ ਨੇ ਉਹ ਸਿਨੇਮਾ ਜਗਤ ਦੇ ਵੱਡੇ ਚਿਹਰੇ ਅੰਤਿਮ ਵਿਦਾਇਗੀ ਦੇਣ ਦੇ ਲਈ ਵੀ ਪਹੁੰਚਣਗੇ। ਪਰ ਇਹ ਬਹੁਤ ਵੱਡਾ ਘਾਟਾ ਹੈ, ਕਹਿ ਸਕਦੇ ਕਿ ਇੱਕ ਯੁੱਗ ਦਾ ਅੰਤ ਹੋ ਚੁੱਕਿਆ।